ਘੱਲੀ ਸੀ। ਇਹ ਇੱਕ ਬਹੁਤ ਵੱਡਾ ਗਬਨ ਜਿਹੜਾ ਹੈ ਬਲਾਕ ਸੰਮਤੀ ਫਿਰੋਜ਼ਪੁਰ ਸਿਟੀ ਦੇ ਵਿੱਚ ਸਾਹਮਣੇ ਨਜ਼ਰ ਆਇਆ ਸੀ, ਜਿਹਦੇ ਵਿੱਚ ਤਕਰੀਬਨ 1 ਕਰੋੜ 81 ਲੱਖ ਰੁਪਏ ਫਰਜ਼ੀ ਇਸੇ ਮਹਿਕਮੇ ਦੇ ਅਫਸਰਾਂ ਨੇ ਰਲ ਕੇ। ਪਹਿਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਬੀਡੀਪੀਓ ਹੁੰਦੀ ਸੀ ਲੇਡੀ, ਉਹਨਾਂ ਦਾ ਨਾਂ ਸੀ ਕਿਰਨਦੀਪ ਕੌਰ। ਕਿਰਨਦੀਪ ਕੌਰ ਨੂੰ ਬਦਲੀ ਹੋਇਆਂ ਨੂੰ 6 ਮਹੀਨੇ ਹੋ ਚੁੱਕੇ ਸੀ, ਜੋ ਮੈਨੂੰ ਪਤਾ ਲੱਗਾ। ਫਿਰ ਉਹਨਾਂ ਨੇ ਡੀ ਰਜਿਸਟਰ ਵੀ ਆਪਣਾ ਡੋਂਗਲ ਕਰਾ ਲਿਆ। ਉਹਦੇ ਨਾਲ ਚੇਅਰਪਰਸਨ ਜਿਹੜੀ ਹੈ, ਉਹਦਾ ਨਾਂ ਹੈ ਜਸਵਿੰਦਰ ਕੌਰ। ਜਸਵਿੰਦਰ ਕੌਰ, ਇਹ ਗੱਲ ਠੀਕ ਹੈ ਜਿਹੜੀ ਮੰਤਰੀ ਜੀ ਨੇ ਕਿਹਾ ਕਿ ਕਾਂਗਰਸ ਸਰਕਾਰ ਵੇਲੇ ਦੀ ਚੇਅਰਪਰਸਨ ਸੀ। ਉਹ ਮੈਂ ਤੁਹਾਨੂੰ ਥੋੜਾ ਜਿਹਾ ਕਲੈਰੀਫਾਈ ਕਰਨਾ ਚਾਹੁੰਦਾ। ਜਸਵਿੰਦਰ ਕੌਰ ਜੀ ਦਾ ਪਿੰਡ ਹੈ ਟਾਹਲੀ ਗੁਲਾਮ, ਟਾਹਲੀ ਗੁਲਾਮ। ਹੋਇਆ ਕੀ ਕਿ ਉਸ ਤੋਂ ਬਾਅਦ ਉਹਨਾਂ ਦੀ ਬਿਨਾਂ ਵਾਕਫੀਅਤ ਤੋਂ ਇਸ ਦਫ਼ਤਰ ਵਾਲਿਆਂ ਨੇ ਸਿਮਲਰ ਨਾਂ ਦੇ ਦੋ ਆਦਮੀ, ਇੱਕ ਗ੍ਰਾਮ ਪੰਚਾਇਤ ਕਮਾਲ ਵਾਲਾ, ਉੱਥੋਂ ਦੀ ਲੇਡੀ ਦਾ ਨਾਂ ਹੈ ਸਰਪੰਚ ਦੀ ਦਾ ਕਿਰਨਦੀਪ ਕੌਰ, ਜੋ ਬੀਡੀਪੀਓ ਦਾ ਸੀ, ਤੇ ਜਿਹੜੀ ਇੱਕ ਦੂਸਰੀ ਹੈ ਗ੍ਰਾਮ ਪੰਚਾਇਤ ਬਾੜਿਆਂ ਵਾਲੀ, ਉਸ ਲੇਡੀ ਦਾ ਨਾਂ ਜਸਵਿੰਦਰ ਕੌਰ ਹੈ। ਸੋ ਇਹਨਾਂ ਨੇ ਇੰਪੋਸੀਫਿਕੇਸ਼ਨ ਕੀਤੀ ਗਈ। ਬੀਡੀਪੀਓ ਬਦਲੀ ਨੂੰ 6 ਮਹੀਨੇ ਹੋ ਚੁੱਕੇ ਸੀ, ਚੇਅਰਪਰਸਨ ਨੂੰ ਇਸ ਗੱਲ ਦਾ ਇਲਮ ਹੀ ਕੋਈ ਨਹੀਂ ਸੀ। ਉਹਨਾਂ ਨੇ ਉਸੇ ਨਾਂ ਦੀਆਂ ਦੋਨੋਂ ਔਰਤਾਂ ਕਿਰਨਦੀਪ ਕੌਰ ਤੇ ਜਸਵਿੰਦਰ ਕੌਰ ਦੇ ਨਾਂ ਤੇ ਮਹਿਕਮੇ ਵਾਲਿਆਂ ਨੇ ਫਰਜ਼ੀ ਡੋਂਗਲ ਡੀ ਰਜਿਸਟਰ ਕਰਵਾਏ ਤੇ ਜਿਹਦੇ ਕੋਲ ਡੀ ਰਜਿਸਟਰ ਕਰਾਏ ਉਹ ਏਡੀਸੀ ਸੀ ਅਸ਼ੋਕ ਕੁਮਾਰ। ਹੁਣ ਅਸ਼ੋਕ ਕੁਮਾਰ ਨੂੰ ਪਤਾ ਸੀ ਕਿ ਨਹੀਂ ਸੀ ਪਤਾ ਕਿ ਜਿਹੜਾ ਮੈਂ ਕੰਮ ਕਰਨ ਲੱਗਾ ਇਹ ਗਲਤ ਹੈ? ਉਹਦੇ ਨਾਲ ਉਹਨਾਂ ਨੇ 1 ਕਰੋੜ 81 ਲੱਖ ਰੁਪਈਆ ਕਢਾਇਆ। ਹੁਣ ਜਿਹੜਾ ਮੇਰਾ ਸਵਾਲ ਸੀ ਮੰਤਰੀ ਸਾਹਿਬ ਨੂੰ ਇਹ ਸੀ ਕਿ ਮੰਤਰੀ ਜੀ, ਜਿਸ ਆਦਮੀ ਜਿਸ ਫਰਮ ਦੇ ਨਾਂ ਤੇ 1 ਕਰੋੜ 81 ਲੱਖ ਰੁਪਏ ਦਾ ਚੈੱਕ ਗਿਆ, FIR ਦੇ ਵਿੱਚ ਤੇ ਨਾ ਉਹ ਗਿਰਧਾਰਾ ਸਿੰਘ ਉਹਦਾ ਨਾਂ ਸੀ, ਨਾ ਉਹਦਾ ਨਾਂ ਹੈ, ਨਾ ਉਹਦੀ ਫਰਮ ਦਾ ਨਾਂ ਹੈ ਜਿਹਨੂੰ ਪੈਸੇ ਗਏ ਨੇ। ਨੰਬਰ 2, ਇਹ ਜੇ ਜਿਨ੍ਹਾਂ ਨੇ ਇਹ ਫਰਜ਼ੀ ਆਪਣੇ ਨਾਂ ਦੇ ਕੇ ਡੋਂਗਲ 'ਚ ਚੋਰੀ ਕਰਾਈ ਗਈ, ਇਹ ਦੋਨੋਂ ਕਿਰਨਦੀਪ ਕੌਰ ਤੇ ਜਸਵਿੰਦਰ ਕੌਰ, ਇਹਨਾਂ ਦਾ ਵੀ ਨਾਂ ਹੈ ਨਹੀਂ। ਤੋ ਇਸ ਅਸੀਂ ਪੁੱਛਿਆ ਕਿ ਦੂਸਰੀ ਗੱਲ, ਉਹਨਾਂ ਕੋਲ ਜਿਹੜੇ ਪੈਸੇ ਗਏ ਨੇ ਕੀ ਉਹ ਜੇ ਅਕਾਊਂਟ ਦੇ ਵਿੱਚ ਨੇ?
ਜੇ ਪੈਸੇ ਨਿਕਲ ਗਏ ਨੇ, ਇਹਦੇ ਤੇ ਐਕਸ਼ਨ ਤੁਸੀਂ ਕੀ ਲੈ ਰਹੇ ਹੋ? ਨਾਲ ਮੇਰਾ ਇਹ ਕਹਿਣਾ ਸੀ ਕਿ ਇਸ ਕਿਸਮ ਦੀ ਰਿਪੋਰਟਸ ਪੰਜਾਬ ਦੇ ਜਿੰਨੇ ਵੀ ਬਲਾਕਸ ਨੇ, ਇਹਦੇ ਵਿੱਚ ਪਤਾ ਲੱਗਾ ਕਿ 15ਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਸੀ, ਕਰੋੜਾਂ ਅਰਬਾਂ ਰੁਪਇਆਂ ਦਾ ਇਹਦੇ ਵਿੱਚ ਘਪਲਾ ਹੋਇਆ ਤੇ ਕਰੋੜਾਂ ਅਰਬਾਂ ਦਾ ਜਿਹੜਾ ਘਪਲਾ ਹੈ, ਸਾਰੇ ਪੰਜਾਬ ਕਰੋੜਾਂ ਅਰਬਾਂ ਦਾ ਘਪਲਾ ਜਿਹੜਾ ਉਹ ਰੂਰਲ ਡਿਵੈਲਪਮੈਂਟ ਪੰਚਾਇਤ ਮਹਿਕਮੇ ਵਿੱਚ, ਜਿਹਦੇ ਵਿੱਚ ਥੱਲੋਂ ਲੈ ਕੇ ਉੱਤੋਂ ਤੱਕ ਇਨਵੋਲਵਮੈਂਟ। ਤੋਂ ਅਸੀਂ ਇਹ ਮੰਗ ਕੀਤੀ ਹੈ ਕਿ ਇਸ case the free and fair investigation ਹੋਏ ਐਂਡ ਸਾਨੂੰ ਇਹ ਸਰਕਾਰ ਤੇ ਵਿਸ਼ਵਾਸ ਹੈ ਨਹੀਂ, ਕਿਉਂਕਿ ਸੈਂਟਰ ਦਾ ਪੈਸਾ ਇਨਵੋਲਵ। ਸਾਡੀਆਂ ਦੋ ਸ਼ਰਤਾਂ ਨੇ, ਜਾਂ ਤੇ ਇਹਨੂੰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਕੋਲ ਘੱਲਿਆ ਜਾਏ, ਕਿਉਂਕਿ ਸੈਂਟਰ ਦੇ ਪੈਸੇ, ਸਟੇਟ ਦਾ ਪੈਸਾ ਨਹੀਂ। ਨੰਬਰ 2, ਜੇ ਉੱਥੇ ਨਹੀਂ ਘੱਲਣਾ ਚਾਹੁੰਦੇ, ਅਸੀਂ ਇਸ ਗੱਲ ਨੂੰ ਵੀ ਤਸਲੀਮ ਕਰਨ ਨੂੰ ਤਿਆਰ ਆ, ਇਹਨਾਂ ਦੇ ਮਿਨਿਸਟਰ ਸਾਹਿਬ ਲਿਖ ਕੇ ਦੇਣ ਤੇ ਸਪੀਕਰ ਸਾਹਿਬ ਇੱਕ ਹਾਊਸ ਕਮੇਟੀ ਬਣਾਉਣ ਜਿਹਦੇ ਵਿੱਚ ਆਪੋਜੀਸ਼ਨ ਦੇ ਮੈਂਬਰ ਵੀ ਹੋਣ ਤੇ ਨਾਲ ਹੀ ਭਾਵੇਂ ਵਿਜੀਲੈਂਸ ਨੂੰ ਘੱਲ ਦੇਣ, ਸੋ that overlook vigilance the investigation ਸਾਰੀ ਜਿਹੜੀ ਹੈ ਉਹ ਹਾਊਸ ਕਮੇਟੀ ਇੱਥੋਂ ਦੀ ਵਿਧਾਨ ਸਭਾ ਦੀ ਕਰ ਸਕੇ। ਇਹ ਦੋ ਸਾਡੇ ਵੱਲੋਂ ਡਿਮਾਂਡਸ ਨੇ। ਜੇ ਮਿਨਿਸਟਰ ਸਾਹਿਬ ਇੰਨੇ ਸੁੱਚੇ ਤੇ ਬਿਲਕੁਲ ਉਹਨਾਂ ਨੂੰ ਯਕੀਨ ਹੈ ਕਿ ਪਾਕ ਸਾਫ ਨੇ, ਅਸੀਂ ਓਪਨ ਚੈਲੰਜ ਕਰਦੇ ਹਾਂ, ਇਹਦੀ complete inquiry, misuse of crores of rupees meant for the villages of Punjab, ਪਿੰਡਾਂ ਦੀ ਬਿਹਤਰੀ ਵਾਸਤੇ ਜਿਹੜਾ ਸੈਂਟਰ ਤੋਂ ਪੈਸਾ ਆਇਆ, ਜਿਹਦੀ ਵੱਡੇ ਪੈਮਾਨੇ ਤੇ ਇਹਨਾਂ ਦੇ ਮਹਿਕਮੇ ਨੇ ਰਲ ਕੇ ਡੋਂਗਲ ਇਸਤੇਮਾਲ ਕਰਕੇ ਕਿਸੇ ਦਾ ਡੋਂਗਲ ਉਹਦੇ ਵਿੱਚ ਜਾਲੀ ਇਹਦੇ ਤੇ ਇਹਨਾਂ ਦੇ ਵਿੱਚ ਇਹਨੂੰ ਡੋਂਗਲ ਨੂੰ ਇਸਤੇਮਾਲ ਕਰਕੇ ਪੈਸੇ ਕਢਾਏ ਗਏ ਨੇ। ਇਹਦੀ ਇਨਵੈਸਟੀਗੇਸ਼ਨ ਜਾਂ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਕਰੇ ਜਾਂ ਹਾਊਸ ਦੀ ਕਮੇਟੀ ਬੈਠੇ, ਵਿਜੀਲੈਂਸ ਨਾਲ ਭਾਵੇਂ ਇਨਵੈਸਟੀਗੇਸ਼ਨ ਉਹ ਕਰ ਲਿਓ, ਓਵਰਲੁੱਕ ਜਿਹੜੀ ਕਮੇਟੀ ਹੋਏਗੀ ਹਾਊਸ ਦੀ ਉਹ ਕਰੇ। ਸੋ ਦੋ ਚੀਜ਼ਾਂ ਅੱਜ ਹੀ ਮਿਨਿਸਟਰ ਸਾਹਿਬ ਇਹ ਗੱਲ ਕਹਿ ਕੇ ਗਏ ਨੇ। ਚੇਅਰਪਰਸਨ ਕਾਂਗਰਸ ਦੀ ਸੀ, ਅਸੀਂ ਇਹਨੂੰ ਤਸਲੀਮ ਕਰਦੇ ਹਾਂ, ਬਟ ਉਹਦਾ ਕਸੂਰ ਕੋਈ ਨਹੀਂ ਸੀ। ਇਹ ਵੀ ਗੱਲ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹਦਾ ਕਸੂਰ ਸੀ ਉਹਦਾ ਨਾਮ ਹੀ ਕਿਰਨਦੀਪ ਹੈ। ਉਹਨੇ ਝੂਠਾ ਆਪਣਾ ਨਾਂ ਇੰਪਰਸੋਨੀਫਿਕੇਸ਼ਨ ਕੀਤੀ ਹੈ ਕਿਰਨਦੀਪ ਕੌਰ ਬੀਡੀਪੀਓ ਦੇ ਨਾਂ ਤੇ, ਸਰਪੰਚਣੀ ਦਾ ਨਾਮ ਹੀ ਕਿਰਨਦੀਪ। ਸਾਡੀ ਚੇਅਰਪਰਸਨ ਦਾ ਨਾਂ ਜਸਵਿੰਦਰ ਕੌਰ ਹੈ, ਉਹਦਾ ਪਿੰਡ ਵੱਖਰਾ ਹੈ। ਜਿਹਨੇ ਇਹ ਠੱਗੀ ਠੋਰੀ ਮਾਰੀ ਹੈ ਉਸ ਔਰਤ ਦਾ ਵੀ ਨਾਂ ਜਸਵਿੰਦਰ ਕੌਰ ਹੀ ਹੈ, ਉਹਦਾ ਪਿੰਡ ਵੱਖਰਾ, ਉਹਦਾ ਪਿੰਡ ਹੈ ਬਾਣੇ ਵਾਲੀ ਤੇ ਚੇਅਰਪਰਸਨ ਦਾ ਪਿੰਡ ਹੈ ਟਾਲੀ ਗੁਲਾਮ। ਸੋ ਇਹ ਚੀਜ਼ ਹੋ ਸਕਦਾ ਮੰਤਰੀ ਸਾਹਿਬ ਨੂੰ ਵੀ ਇਸ ਗੱਲ ਦਾ ਜੇ ਇਲਮ ਨਾ ਹੋਏ ਕਿ ਤੁਹਾਡੇ ਮਹਿਕਮੇ ਨੇ। ਵੈਸੇ ਗੱਲ ਅਸੀਂ ਇੰਨੀ ਮੰਗ ਰਹੇ ਹਾਂ ਕਿ FIR ਦੇ ਵਿੱਚ ਨਾਂ ਤੇ ਜਿਨ੍ਹਾਂ ਨੇ ਦੋਨਾਂ ਨੇ ਆਪਣਾ ਨਾਮ ਦਿੱਤਾ, ਉਹਨਾਂ ਦਾ ਨਾਂ ਪਾਇਆ, ਨਾ ਬੈਨੀਫੀਸ਼ੀਅਰੀ ਜਿਹਦੀ ਟਾਈਲਾਂ ਦੀ ਕੰਪਨੀ ਹੈ ਗੰਧਾਰਾ ਸਿੰਘ ਨਾ ਉਹਦਾ ਨਾਂ ਪਾਇਆ, ਨਾ ਅਜੇ ਤੱਕ ਕੋਈ ਰਿਕਵਰੀ ਹੋਈ ਹੈ। ਚਿੱਠੀਆਂ ਮੈਂ ਸੋਹਨ ਸਾਹਿਬ ਨੂੰ ਵੀ ਲਿਖੀ, ਚੀਫ ਸੈਕਟਰੀ ਸਾਹਿਬ ਨੂੰ ਵੀ ਲਿਖੀ ਹੈ, ਪੰਚਾਇਤਾਂ ਦੇ ਸੈਕਟਰੀ ਨੂੰ ਵੀ ਲਿਖੀ ਹੈ। ਤੋ ਇਹ ਸਾਡੀ ਇਹ ਗੱਲ ਮੈਂ ਤੁਹਾਨੂੰ ਕਲੈਰੀਫਾਈ ਕਰਨਾ ਚਾਹੁੰਦਾ ਸੀ। ਮੰਤਰੀ ਸਾਹਿਬ ਨਵੇਂ ਨੇ, ਮੇਰਾ ਖਿਆਲ ਉਹਨਾਂ ਨੂੰ ਆਪ ਹੀ ਫੈਕਟਸ ਬਾਰੇ ਜਾਣਕਾਰੀ ਕਰ। ਇਹ ਅਸੀਂ ਇਸ ਗੱਲ ਦਾ ਜਵਾਬ।
बाजवा साहब, एक आपने ट्वीट किया है जिसमें नॉन पंजाबी पंजाब पे राज करते हुए आपने कहा है कि उसमें क्या है?
ਦੇਖੋ, ਮੈਂ ਅਫਸੋਸ ਦੀ ਗੱਲ ਏ, ਕੱਲ ਭਗਵੰਤ ਮਾਨ ਜੀ ਨੂੰ ਜਿਹੜੀਆਂ ਪਰੰਪਰਾਵਾਂ ਨੇ ਪਾਰਲੀਮੈਂਟ ਦੀਆਂ ਤੇ ਅਸੈਂਬਲੀਜ਼ ਦੀਆਂ ਪਰੰਪਰਾਵਾਂ ਨੇ ਕਿ ਜਦੋਂ ਵੀ ਗਵਰਨਰ ਸਾਹਿਬ ਤੇ ਗਵਰਨਰ ਦੇ ਐਡਰੈਸ ਤੇ ਬਹਿਸ ਹੁੰਦੀ ਹੈ, ਚੀਫ ਮਿਨਿਸਟਰ ਸਾਹਿਬ ਨੂੰ ਖੁਦ, because he the leader of the house, ਉਹਨਾਂ ਦਾ ਰਹਿਣਾ ਬਣਦਾ, ਕਿਉਂਕਿ ਬਹਿਸ ਦੇ ਵਿੱਚ ਜੋ ਵੀ ਉਹਨਾਂ ਦੀ ਪਾਰਟੀ ਵੱਲੋਂ ਜਾਂ ਆਪੋਜੀਸ਼ਨ ਵੱਲੋਂ ਕੋਈ ਇਸ਼ੂਜ਼ ਚੁੱਕੇ ਜਾਂਦੇ ਜਾਂ ਇਲਜ਼ਾਮ ਲੱਗਦੇ ਨੇ, ਉਹ ਅਖੀਰ ਤੇ ਉਹ ਬਹਿਸ ਜਿਹੜੀ ਹੈ, ਉਹਦੀ ਕੰਪਲੀਸ਼ਨ ਜਿਹੜੀ ਹੁੰਦੀ ਹੈ, ਉਹ ਸੀਐਮ ਦੇ ਐਡਰੈਸ ਨਾਲ ਹੁੰਦੀ। ਕੱਲ ਚੀਫ ਮਿਨਿਸਟਰ ਸਾਹਿਬ ਸ਼ਹਿਰ ਦੇ ਵਿੱਚ ਹੋਣ ਦੇ ਬਾਵਜੂਦ ਪਹਿਲੀ ਵਾਰ ਹੋਇਆ ਕਿ ਚੀਫ ਮਿਨਿਸਟਰ ਨੇ ਜ਼ਰੂਰੀ ਨਹੀਂ ਸਮਝਿਆ ਗਵਰਨਰ ਦੇ ਐਡਰੈਸ, ਕਿਉਂਕਿ ਗਵਰਨਰ ਦਾ ਐਡਰੈਸ ਤੇ ਉਹਨਾਂ ਦੀ ਸਰਕਾਰ ਦਾ ਐਡਰੈਸ। It is basically ਜੋ ਮਾਨ ਸਾਹਿਬ ਦੀ ਸਰਕਾਰ ਦੀ ਪਰਫਾਰਮੈਂਸ ਹੈ, ਉਹਦੇ ਤੇ ਹੀ ਗਵਰਨਰ ਦਾ ਐਡਰੈਸ ਹੁੰਦਾ। ਗਵਰਨਰ ਸਾਹਿਬ ਦਾ ਆਪਣਾ ਐਡਰੈਸ ਤੇ ਕੋਈ ਹੁੰਦਾ ਨਹੀਂ, ਤੇ ਉੱਥੇ ਉਹਦੇ ਵਿੱਚ ਉਹ ਹਾਜ਼ਰ ਨਹੀਂ ਸਨ। ਸਾਡਾ ਇਹ ਕਹਿਣਾ ਹੈ ਕਿ ਅੱਜ ਜਿਹੜੇ ਭਗਵੰਤ ਮਾਨ ਜੀ ਨੇ ਤੇ ਬੰਧੂਆ ਮਜ਼ਦੂਰ ਵਰਗਾ ਇਹਨਾਂ ਦੀਆਂ ਬਾਹਾਂ ਤੇ ਇਹਨਾਂ ਦੀਆਂ ਲੱਤਾਂ ਬੰਨ੍ਹ ਕੇ ਰੱਖ ਲਈ। ਸੁਪਰ ਸੀਐਮ ਇੱਥੇ ਕੇਜਰੀਵਾਲ ਸਾਹਿਬ ਨੇ, ਚੀਫ ਸੈਕਟਰੀ ਦੀਆਂ ਪਾਵਰਸ ਵੀ ਵੈਭਵ ਕੁਮਾਰ ਕੋਲ ਨੇ। ਪੰਜਾਬ ਦੇ ਵਿੱਚ ਵੱਡੇ ਮਹਿਕਮੇ ਜਿੰਨੇ ਨੇ, 7 ਮਹਿਕਮਿਆਂ ਨੂੰ ਓਵਰਲੁੱਕ ਕਰਨ ਵਾਸਤੇ ਇਹਨਾਂ ਮਨੀਸ਼ ਸਿਸੋਦੀਆ ਸਾਹਿਬ ਕਰਦੇ ਨੇ, 5-4 ਮਹਿਕਮਿਆਂ ਨੂੰ ਓਵਰਲੁੱਕ ਕਰਨ ਵਾਸਤੇ ਸਤਿੰਦਰ ਜੈਨ ਜੀ ਕਰਦੇ ਨੇ। ਤੁਸੀਂ ਵੇਖੋ ਬਦਕਿਸਮਤੀ ਪੰਜਾਬ ਦੀ, ਚੀਫ ਸੈਕਟਰੀ ਵੀ ਨਾਨ ਪੰਜਾਬੀ ਹੈ, ਹੋਮ ਸੈਕਟਰੀ ਬਦਲਿਆ ਉਹ ਵੀ ਨਾਨ ਪੰਜਾਬੀ ਹੈ, ਡਾਇਰੈਕਟਰ ਜਨਰਲ ਹੈ ਉਹ ਵੀ ਨਾਨ ਪੰਜਾਬੀ ਹੈ, ਰਾਜ ਵੀ ਪੰਜਾਬ ਤੋਂ ਬਾਹਰ ਦੇ ਕਰ ਰਹੇ। ਅੱਜ ਤੋਂ ਕਈ ਸਾਲ, ਕਈ ਸੌ ਸਾਲ ਪਹਿਲੇ ਬਾਹਰਲੇ ਜਿਹੜੇ ਨੇ ਧਾਵਾ ਕਰਨ ਵਾਲੇ ਜਿਹੜੇ ਆਉਂਦੇ ਨੇ, ਉਹ ਅਫਗਾਨਿਸਤਾਨ ਤੋਂ, ਕਾਬਲ ਤੋਂ ਚੱਲਦੇ ਸੀ, ਕੰਧਾਰ ਆਉਂਦੇ ਸੀ, ਰਾਵਲਪਿੰਡੀ ਤੋਂ ਲਾਹੌਰ, ਅੰਮ੍ਰਿਤਸਰ ਤੇ ਫਿਰ ਹਿੰਦੁਸਤਾਨ ਤੇ ਆ ਕੇ ਹਮਲਾ ਕਰਦੇ ਸੀ। ਇਹ ਹੁਣ ਦੂਜੇ ਪਾਸੋਂ, ਦਿੱਲੀ ਵਾਲੇ ਪਾਸੋਂ ਉਲਟਾ ਚੱਲ ਪਏ। ਸੋ ਸਾਡਾ ਇਹੀ ਗੱਲ ਕਹਿਣ ਦਾ ਇਹ ਮਕਸਦ ਸੀ। ਨਾਲੇ ਜੋ ਸਾਡੀ ਇਨਫੋਰਮੇਸ਼ਨ ਹੈ, ਉਹ 2000 ਕਰੀਬ ਜਿਹੜੀ ਫੌਜ ਹੈ ਸੀ ਕੇਜਰੀਵਾਲ ਸਾਹਿਬ ਕੋਲ ਆਪਣੀ, ਜਿਹੜੀ ਹੁਣ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਟੋਟਲੀ ਵਿਹਲੀ ਹੈ, ਉਹ ਵੀ ਸਾਰੀ ਪੰਜਾਬ 'ਚ ਲਿਆ ਕੇ ਵੱਖ-ਵੱਖ ਪੋਜੀਸ਼ਨਸ ਦੇ ਵਿੱਚ ਸੈੱਟ ਕੀਤੇ ਜਾਣ। ਜਿੰਨੇ ਇਹਨਾਂ ਦੇ ਮੰਤਰੀ ਨੇ, ਇਹਨਾਂ ਦੇ ਦਫ਼ਤਰਾਂ ਵਿੱਚ ਦਿੱਲੀ ਤੋਂ ਆ ਕੇ ਬੰਦੇ ਪੱਕੇ ਤੌਰ ਬਹਿ ਗਏ। ਇਹਨਾਂ ਦੀਆਂ ਫਾਈਲਾਂ ਪਹਿਲੇ ਉਹ ਪੜ੍ਹਦੇ ਨੇ, ਜਿੱਥੇ ਉਹ ਇਹਨਾਂ ਨੂੰ ਯੈਸ ਕਰਦੇ ਉੱਥੇ ਘੁੱਗੀ ਮਾਰਦੇ। ਸੋ ਆਲਰੇਡੀ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ ਆਰਥਿਕ ਤੌਰ ਤੇ।
ਅਸੀਂ ਬਿਲਕੁਲ ਹੀ ਇੱਕ ਬਿਮਾਰੂ ਸੂਬਾ ਬਣ ਕੇ ਰਹਿ ਗਏ। ਕੱਲ ਬਜਟ ਆਣਾ, ਤੁਸੀਂ ਵੇਖੋਗੇ ਬਜਟ ਦੇ ਵਿੱਚ ਪੰਜਾਬ ਦੀ ਅਸਲੀਅਤ ਤੁਹਾਡੇ ਸਾਹਮਣੇ ਆਣੀ। ਹਰ ਗੱਲ, ਜਿਹੜੀ ਗੱਲ ਦੀ ਗਰੰਟੀਜ਼ ਕੇਜਰੀਵਾਲ ਸਾਹਿਬ ਨੇ ਦਿੱਤੀਆਂ ਸੀ, 100% ਉਹ ਝੂਠੀਆਂ ਨਿਕਲੀਆਂ। ਤੋ ਇਹ ਸਾਰੀਆਂ ਜਿਹੜਾ ਅੱਜ ਦਾ ਟਵੀਟ ਸੀ, ਉਹਦਾ ਮਕਸਦ ਹੀ ਇਹ ਸੀ, ਬਦਕਿਸਮਤੀ ਪੰਜਾਬ ਦੀ ਕਿ ਇੱਕ ਸੂਰਬੀਰਾਂ ਦੀ ਜਮਾਤ ਹੋਏ, ਇੱਕ ਸੂਬਾ ਹੋਏ ਸੂਰਬੀਰਾਂ ਦਾ, ਆ ਸਾਡੇ ਹਾਲਾਤ ਵੇਖੋ ਕੀ ਬਣੇ ਨੇ। ਇੱਕ ਗੱਲ ਮੈਂ ਹੋਰ ਤੁਹਾਨੂੰ ਇੱਥੇ ਕਲੈਰੀਫਾਈ ਕਰਨਾ ਚਾਹੁੰਦਾ। ਕੱਲ ਸਾਹਿਬ ਗੁਰਦੀਪ ਸਿੰਘ ਧਾਲੀਵਾਲ ਸਾਹਿਬ ਨਾਲ ਬਹਿਸ ਅੰਦਰ ਹੋਈ ਸੀ। ਉਹ ਕਹਿੰਦੇ ਸੀ ਤੁਸੀਂ ਫੈਕਟ ਗਲਤ ਦੱਸ ਰਹੇ ਹੋ, ਇਹ ਤੇ ਸੈਂਟਰ ਨਾਲ ਟਾਕਸ ਵਾਸਤੇ ਕਿਸਾਨ ਆਏ ਸੀ। ਮੈਂ ਪੁੱਛਿਆ, ਜੇ ਸੈਂਟਰ ਨਾਲ ਟਾਕਸ ਵਾਸਤੇ ਆਏ ਸੀ, ਤੁਹਾਡੇ ਮੰਤਰੀ ਵਿੱਚ ਟਾਕਸ ਵਿੱਚ ਕੀ ਕਰ ਰਹੇ ਸੀ, ਗੱਲਬਾਤ 'ਚ ਕੀ ਕਰ ਰਹੇ ਸੀ, ਤੇ ਡਿਟੈਂਸ਼ਨ ਕੀ ਪੰਜਾਬ ਪੁਲਿਸ ਨੇ ਕੀਤੀ ਕਿ ਪੈਰਾਮਿਲਟਰੀ ਫੋਰਸਸ ਨੇ ਕੀਤੀ? ਹੁਣ ਇਹ ਗੱਲ ਹੋਰ ਬੜੀ।